ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਦਿਖਾਉਣ ਲੱਗਿਆ ਨਵੀਂ ਗੱਡੀ, ਪੂਰੀ ਸੁਪਰਸਟਾਰ ਡਿਸਕਵਰ ਮੋਟਰਸਾਈਕਲ। ਡਿਸਕਵਰ ਬਾਈ, ਵੱਡਾ ਡਿਸਕਵਰ। ਤੁਸੀਂ ਪਹਿਲਾਂ ਛੋਟੇ ਦੇਖੇ ਹੋਣਗੇ, ਅੱਜ ਤੁਹਾਨੂੰ ਵੱਡਾ ਡਿਸਕਵਰ ਦਿਖਾਵਾਂਗੇ। ਪੂਰੀ ਘੈਂਟ ਗੱਲਬਾਤ ਹੈ। ਬਾਕੀ ਤੁਸੀਂ ਕਮੈਂਟਾਂ ਦੇ ਵਿੱਚ ਰਿਪੋਰਟ ਜ਼ਰੂਰ ਦਿਆ ਕਰੋ ਬਈ। ਆਪਾਂ ਅਲੱਗ-ਅਲੱਗ ਤਰ੍ਹਾਂ ਦੇ ਮੋਟਰਸਾਈਕਲ ਤਿਆਰ ਕਰਦੇ ਆ, ਠੀਕ ਹੈ। ਅੱਜ ਤੁਹਾਨੂੰ ਨਵੀਂ ਗੱਡੀ ਦਿਖਾਵਾਂਗੇ, ਆ ਜਾਓ। ਲੈ ਵੀ ਦੋਸਤੋ, ਆ ਜਾਓ, ਤੁਹਾਨੂੰ ਦਿਖਾਈਏ ਤੁਹਾਨੂੰ। ਲੈ ਵੀ ਦੇਖੋ, ਕਰੋ ਚੈੱਕ, ਸਾਰੇ ਲੁੱਕ ਦੇਖੋ ਤੇ ਦੱਸਿਓ ਬਈ ਕਿਹੜੇ ਕਿਹੜੇ ਵੀਰਾਂ ਨੂੰ ਆਇਆ ਪਸੰਦ ਇਹ। ਪਰ ਡਿਸਕਵਰ ਮੋਟਰਸਾਈਕਲ ਕਰਤਾ ਤਿਆਰ, ਸਾਰਾ ਕੰਪਲੀਟ ਓਕੇ ਦੀ ਰਿਪੋਰਟ। ਤੇ ਤੁਹਾਨੂੰ ਓਰੀਜਨਲ ਦੇ ਸਟਿੱਕਰ ਵੀ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਕੀ ਸਮਾਨ ਆਪਾਂ ਓਰੀਜਨਲ ਪਾਇਆ ਤੇ ਉਹ ਸਾਰੀ ਚੀਜ਼ ਦਿਖਾਵਾਂਗੇ। ਤੇ ਇੰਜਣ ਦਾ ਸਾਊਂਡ ਵੀ ਸੁਣਾਵਾਂਗੇ। ਕੱਲੀ ਕੱਲੀ ਚੀਜ਼ ਓਕੇ ਕੀਤੀ ਪਈ ਹੈ, ਦੇਖ ਸਕਦੇ ਹੋ। ਲੈ ਵੀ ਮੀਟਰਾਂ ਤੋਂ ਲਾ, ਸਾਰੀ ਚੀਜ਼ ਤੋਂ ਲਾ। ਲੈ ਵੀ ਕਰੋ ਚੈੱਕ। ਲੈ ਵੀ ਰਿਪੋਰਟ ਜ਼ਰੂਰ ਦਿਓ ਬਾਈ, ਜਿੰਨੇ ਵੀਰ ਜੁੜੇ ਹੋਏ ਨੇ ਸਾਡੀ ਵੀਡੀਓ ਦੇ ਵਿੱਚ, ਤੇ ਰਿਪੋਰਟ ਜ਼ਰੂਰ ਦਿਆ ਕਰੋ ਬਾਈ, ਕਿਉਂਕਿ ਤੁਸੀਂ ਵੀ ਇਸ ਤਰ੍ਹਾਂ ਦਾ ਮੋਟਰਸਾਈਕਲ ਤਿਆਰ ਕਰਾਉਂਦੇ ਹੋ ਤਾਂ ਤੁਹਾਨੂੰ ਜ਼ਰੂਰੀ ਹੈ ਸਾਰੀਆਂ ਚੀਜ਼ਾਂ ਦਿਖਾਉਣੀਆਂ ਵੀ ਆਪਾਂ ਕੀ ਕੀ ਸਮਾਨ ਪਾਉਂਦੇ ਆ, ਕੀ ਕੁਝ ਲਾਉਂਦੇ ਆ, ਕੀ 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 ਸਮਾਨ ਓਰੀਜਨਲ ਹੁੰਦਾ ਹੈ। ਕਿਉਂਕਿ ਇਹ ਲੋਗੋ ਜਿਹੜੇ ਹੁੰਦੇ ਨੇ ਜ਼ਰੂਰੀ ਚੈੱਕ ਕਰਾਉਣੇ ਹੁੰਦੇ ਨੇ। ਬਹੁਤ ਬਾਈ ਤਿਆਰ ਕਰਦੇ ਨੇ ਤੇ ਇਦਾਂ ਹੀ ਕੋਈ ਸਮਾਨ ਲੋਕਲ ਪਾ ਦਿੰਦੇ ਨੇ ਤੇ ਬਾਅਦ ਦੇ ਵਿੱਚ ਪੰਜ ਛੇ ਮਹੀਨੇ ਬਾਅਦ ਖਰਾਬ ਹੋ ਜਾਂਦਾ। ਇਹ ਚੀਜ਼ਾਂ ਆਪਾਂ ਜ਼ਰੂਰੀ ਨੋਟ ਕਰਾਉਂਦੇ ਆ। ਜੇ ਤੁਸੀਂ ਕਿਤੋਂ ਵੀ ਮੋਟਰਸਾਈਕਲ ਤਿਆਰ ਕਰਵਾਉਂਦੇ ਹੋ, ਇਹ ਚੀਜ਼ਾਂ ਦਾ ਪੂਰਾ ਧਿਆਨ ਰੱਖਿਆ ਕਰੋ ਬਈ। ਲੈ ਵੀ ਦੇਖੋ, ਸਾਰੇ ਪਾਰਟ ਆ ਤੁਹਾਨੂੰ ਦਿਖਾਵਾਂਗੇ ਕੱਲੀ ਕੱਲੀ ਚੀਜ਼ ਤੇ ਓਕੇ ਕੀਤਾ ਤੇ ਸਾਊਂਡ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਤੁਸੀਂ ਮੀਟਰ ਵਗੈਰਾ ਦੇਖੋ ਤੇ ਇੰਡੀਕੇਟਰ ਵਗੈਰਾ ਤੁਹਾਨੂੰ ਦਿਖਾਉਂਦੇ ਆ, ਕੱਲਾ ਕੱਲਾ ਲੋਗੋ। ਜਿਵੇਂ ਕਿ ਤੁਸੀਂ ਮੀਟਰ ਦੇ ਵਿੱਚ ਦੇਖ ਰਹੇ ਹੋ ਫ੍ਰੀ ਕੋਲ, ਫ੍ਰੀ ਕੋਲ ਉਹ ਮੀਟਰ ਹੈ ਜਿਹੜਾ ਕੰਪਨੀ ਨਾਲ ਦਿੰਦੀ ਆ ਬਾਈ, ਦੇਖ ਸਕਦੇ ਹੋ। ਤੇ ਤੁਹਾਨੂੰ ਇੰਡੀਕੇਟਰ ਵੀ ਚੈੱਕ ਕਰਵਾਉਂਦੇ ਆਪਾਂ। ਆ ਦੇਖੋ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਇਹਦੀ ਚੈੱਕ ਕਰਵਾਵਾਂਗੇ ਤੇ ਕਿਸੇ ਵੀਡੀਓ ਵੀਡੀਓ 'ਚ ਦੀਂਦਾ ਹੋਊ ਬਾਈਆਂ ਨੂੰ ਮਿੰਡਾ ਦਾ, ਠੀਕ ਹੈ ਜੀ। ਤੇ ਜਿਹੜੀ ਹੈਡਲਾਈਟ ਹੈ ਉਹ ਵੀ ਤੁਸੀਂ ਦੇਖ ਸਕਦੇ ਹੋ ਮਿੰਡਾ ਕੰਪਨੀ ਦੀ। ਤੇ ਸਾਰੀਆਂ ਚੀਜ਼ਾਂ ਆਪਾਂ ਚੈੱਕ ਕਰਵਾਉਂਦੇ ਆ, ਜਿਹੜੀ ਵੀ ਚੀਜ਼ ਆਪਾਂ ਲਾਉਣੇ ਆ ਉਹ ਪਾਰਟ ਸਾਰੇ ਚੈੱਕ ਕਰਵਾਉਂਦੇ ਆ। ਤੇ ਇਹਦੇ ਚਾਬੀ ਲੌਕ ਦੇਖੋ, ਉਹ ਵੀ ਬਜਾਜ ਦਾ ਸਪੈਸ਼ਲੀ। ਜਿਹੜੇ ਆ ਸੁੱਚਾਂ ਨੇ ਉਹ ਵੀ ਆਪਾਂ ਕੰਪਨੀ ਦੀ ਪਾਈਆਂ ਨੇ। ਤੇ ਇਹਦੇ ਵਿੱਚ ਇੱਕ ਅਨੋਖੀ ਚੀਜ਼ ਅਲੱਗ ਲਾਈ ਹੈ। ਆਹ ਮੁੱਠਿਆਂ ਦੀ ਬਹੁਤ ਸ਼ਿਕਾਇਤ ਆਉਂਦੀ ਹੈ ਸਾਨੂੰ। ਪਹਿਲਾਂ ਜਿਹੜੇ ਮੁੱਠੇ ਹੁੰਦੇ ਸੀ ਇਹ ਅਸੀਂ ਪੇਂਟ ਕਰ ਦਿੰਦੇ, ਕੁਝ ਸਮਾਂ ਪਾ ਕੇ ਦੋ ਤਿੰਨ ਸਾਲ ਬਾਅਦ ਇਹ ਨਾ ਘਸ ਜਾਂਦੇ ਸੀ, ਪਰ ਇਹਨੂੰ ਆਪਾਂ ਨਿਕਲ ਦੇ ਵਿੱਚ ਕੀਤਾ ਪੂਰਾ, ਮੈਂ ਕਿਹਾ ਬਾਅਦ ਦੇ ਵਿੱਚ ਖਰਾਬ ਨਾ ਹੋਵੇ। ਇਹ ਛੋਟੇ ਛੋਟੇ ਚੀਜ਼ਾਂ ਦਾ ਆਪਾਂ ਫੁੱਲ ਧਿਆਨ ਰੱਖਦੇ ਹਾਂ। ਇਹ ਚੀਜ਼ਾਂ ਜ਼ਰੂਰੀ ਨੇ। ਜਿਹੜੀ ਚੀਜ਼ ਅੱਗੇ ਤੋਂ ਖਰਾਬ ਹੁੰਦੀ ਹੈ, ਇਹ ਚੀਜ਼ਾਂ ਨੂੰ ਆਪਾਂ ਚੇਂਜ ਕਰ ਦਿੰਦੇ ਆ, ਕੋਈ ਨਵੇਂ ਫਿਊਚਰ ਦੇ ਵਿੱਚ ਲਿਆ ਜਾਂਦੇ ਆ। ਵੇਖੋ ਜੀ, ਜਿਵੇਂ ਤੁਹਾਨੂੰ ਕਿਵੇਂ ਲੱਗ ਰਹੀ ਇਹ ਚੀਜ਼, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਆਪਣਾ ਮੈਸੇਜ ਦਿਓ। ਲੈ ਵੀ ਸਾਰਾ ਮੋਟਰਸਾਈਕਲ ਦੇਖੋ, ਦੇਖ ਕੇ ਸਾਨੂੰ ਦੱਸਿਓ ਜ਼ਰੂਰ। ਲੈ ਵੀ ਹੁਣ ਤੁਹਾਨੂੰ ਸਾਊਂਡ ਚੈੱਕ ਕਰਾਉਂਦੇ ਆ ਤੇ ਸਾਊਂਡ ਤੇ ਇਹਦੀ ਪਿਕਅਪ ਦੇਖੋ ਕਿੰਨੀ ਹੈਰਾਨੀ ਵਾਲੀ ਆ ਬੱਬੇ, ਇਹੋ ਜਿਹਾ ਲੱਗੂ ਜਿਵੇਂ ਏਜੰਸੀ ਚੋਂ ਹੁਣੀ ਲਿਆਤੇ ਹੁੰਦੇ ਆ। ਲੈ ਵੀ ਪਿਕਅਪ ਦੇਖੋ ਜੀ, ਕਿੰਨੀ ਘੈਂਟ ਗੱਲਬਾਤ ਹੈ। ਆ ਜਾਓ।
ਰੁਕੀ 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 ਬਾਈ, ਰੁਕਿਓ ਰੁਕਿਓ ਜੀ। ਹੋਰ ਜੀ ਬਾਈ ਜੀ, ਕੀ ਹਾਲ ਨੇ? ਠੀਕ ਬਾਈ? ਬਾਈ ਜੀ ਤਿਆਰ ਕਰਿਆ ਜੀ ਮੋਟਰਸਾਈਕਲ?
ਕੱਟ ਲੈ।
ਤਿਆਰ ਕਰਵਾਇਆ ਕਰਿਆ ਮੋਟਰਸਾਈਕਲ?
ਹਾਂਜੀ ਬਾਈ, ਹਾਂਜੀ। ਕਿਵੇਂ ਲੱਗ ਰਹੀ ਗੱਡੀ?
ਪੂਰਾ ਵਧੀਆ ਬਾਈ, ਪੂਰਾ ਓਕੇ ਦੀ ਰਿਪੋਰਟ ਲੱਗ।
ਬਹੁਤ ਵਧੀਆ ਲੱਗ ਰਿਹਾ ਬਾਈ।
ਪੂਰਾ ਓਕੇ ਨਾ?
ਵੀਡੀਓ ਦੇਖਦੇ ਹੁੰਦੇ ਸੀਗੇ, ਅੱਜ ਦੇਖ ਲਿਆ ਅੱਖੀ ਬਾਈ।
ਅੱਖੀਂ ਦੇਖ ਲਿਆ
ਪਹਿਲਾਂ ਵੀਡੀਓ ਦੇਖਦੇ ਕੱਲੇ?
ਹਾਂ ਬਾਈ, ਵੀਡੀਓ ਦੇਖੀ ਪੂਰੀ ਆਪਾਂ ਨੇ।
ਵੀਡੀਓ ਦੇਖਦੇ ਪੂਰੀਆਂ?
ਹਾਂ ਪੂਰੀ ਬਾਈ, ਫੋਲੋ ਕਰਿਆ ਹੋਇਆ ਆਪਣਾ ਪੇਜ ਤੁਹਾਡਾ।
ਬਾਈ। ਸਾਰਾ ਰੀਜਨਲ ਬਣਾਤਾ ਯਾਰ, ਪੂਰੇ ਓਕੇ ਯਾਰ, ਚਮਕਦਾ
ਬਣ ਗਈ ਗੱਡੀ ਯਾਰ, ਸਾਰਾ ਓਰੀਜਨਲ ਬਣਾਤਾ ਬਈ।
ਦਿਖਾਇਓ ਬਾਈ।
ਚਮਕਦਾ ਬਾਈ ਮੋਟਰਸਾਈਕਲ ਯਾਰ।
ਚਮਕਦਾ ਫਰਕ ਤਾਂ ਹੀ ਲੱਗਦਾ ਜਿਵੇਂ ਕੋਈ
ਹਾਂ ਪੂਰਾ ਚਮਕ ਨਾ ਯਾਰ ਕੋਈ ਪੂਰੇ ਓਕੇ ਦੀ
ਹਾਂ ਯਾਰ,
ਫਾਇਦਾ ਵੀ ਜਿਹੜੇ ਬੰਦੇ ਵੀ ਤਿਆਰ ਕਰਾਂ ਉਹਨੂੰ ਫਾਇਦਾ।
ਬਹੁਤ ਫਾਇਦਾ ਬਾਈ।
ਕੀ ਮੈਸੇਜ ਹੈ ਲੋਕਾਂ ਨੂੰ ਤੁਹਾਡਾ?
ਫਾਇਦਾ ਬਾਈ,
ਬਾਈ ਮੈਂ ਤਾਂ ਹੀ ਕਹਿਣਾ,
ਕਿਉਂ ਵੀ
ਦੇਖ ਪੂਰਾ ਸੋਹਣਾ ਬਾਈ ਤਿਆਰ ਹੋਇਆ ਹੋਇਆ ਪੂਰਾ ਓਕੇ।
ਤਿਆਰ ਕਰਿਆ ਬਾਈ,
ਪੂਰੀ ਗੱਲ ਬਣ ਗਈ?
ਹਾਂ ਪੂਰਾ ਓਕੇ ਦੀ ਰਿਪੋਰਟ ਆ ਬਾਈ।
ਬਹੁਤ ਸੋਹਣਾ ਬਾਈ।
ਤੇ ਲੋਕਾਂ ਨੂੰ ਤਿਆਰ ਕਰਾਉਣੇ ਚਾਹੀਦੇ ਨੇ ਕਿ ਨਵੇਂ ਲੈਣੇ ਚਾਹੀਦੇ ਨੇ?
ਨਹੀਂ ਬਾਈ, ਤਿਆਰ ਕਰਾਉਣੇ ਚਾਹੀਦੇ ਨੇ। ਦੇਖੋ ਆਪਾਂ
ਤਿਆਰ ਚ ਫਾਇਦਾ ਬਾਈ, ਪੂਰਾ ਵਧੀਆ ਫਾਇਦਾ, ਨਵੇਂ ਵਰਗੀ ਬਣ ਜਾਂਦਾ ਬਾਈ।
ਹੈ ਇਹ ਮੋਟਰਸਾਈਕਲ ਦਾ ਸਿਰਫ ਪੈਂਤੀ ਤੋਂ ਚਾਲੀ ਹਜ਼ਾਰ ਰੁਪਏ ਲੱਗਦਾ ਵੀ ਸਾਰਾ ਤਿਆਰ ਹੋ ਜਾਂਦਾ।
ਹਾਂ ਅੱਛਾ ਬਾਈ,
ਜੇ ਟਾਇਰ ਪਾਉਣੇ ਹੋਣ ਤਾਂ ਚਾਲੀ ਹਜ਼ਾਰ ਦੇ ਵਿੱਚ ਕੰਪਲੀਟ ਹੋ ਜਾਂਦਾ।
ਸਹੀ ਆ ਬਾਈ।
ਵਿੱਚੇ ਬਾਈ ਲਾਏ ਲੂਏ ਆ ਕੇ।
ਆਹ ਨਹੀਂ ਲਾਈਵ ਬਿਲ ਪੇਂਟ ਹੋਏ ਹੋਏ ਨੇ ਬਈ, ਤੁਹਾਨੂੰ ਜਿਹੜੇ ਨਵੇਂ ਲੱਗਦੇ ਨਵੇਂ ਨਹੀਂ ਹੈਗੇ, ਪੇਂਟ ਹੋਏ ਹੋਏ ਨੇ।
ਅੱਛਾ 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 ਅੱਛਾ, ਪੇਂਟ ਹੋਏ ਹੋਏ ਨੇ ਬਾਈ ਉਹ।
ਹਾਂ ਦੇਖ, ਨਹੀਂ ਨਵੀਂ ਨਹੀਂ ਹੈਗੇ, ਇਕੱਲੇ ਪੇਂਟ ਕੀਤੇ ਹੋਏ ਨੇ ਬਈ।
ਉਹ ਨਾ ਐ ਲੱਗਦੇ ਨੇ ਬਾਈ ਯਾਰ ਨਵੀਂ ਹੁੰਦੇ ਨੇ। ਅੱਛਾ
ਫਿਰ ਤਾਂ ਬਾਈ ਯਾਰ ਨਵੇਂ ਤੇ ਆਪਾਂ ਪੈਸੇ ਉਵੇਂ ਲੱਖ ਲੱਖ ਸਵਾ ਲੱਖ ਰੁਪਈਆ
ਚਾਲੀ ਹਜ਼ਾਰ ਚ ਯਾਰ ਅਗਲੇ ਨੂੰ ਨਵਾਂ ਮੋਟਰਸਾਈਕਲ ਮਿਲ ਜਾਂਦਾ ਬਈ, ਕਿ ਨਹੀਂ?
ਹਾਂ
ਲਾਉਣੇ ਆ ਨਵੇਂ ਤੇ ਬਾਈ, ਤਿਆਰ ਚ ਹੀ ਫਾਇਦਾ ਨਾ।
ਹਾਂ ਬਈ ਹਾਂ, ਜਿਹੜਾ ਲੱਖ ਰੁਪਏ ਲਾਉਂਦਾ ਉਹਨੂੰ ਯਾਰ ਚਾਲੀ ਹਜ਼ਾਰ ਚ ਨਾਲੇ
ਨਹੀਂ ਬਾਈ, ਬਹੁਤ ਸੋਹਣਾ ਯਾਰ।
ਚਮਕ ਚਮਕਦਾ ਬਾਈ ਯਾਰ, ਪੂਰਾ ਚਮਕਦਾ ਯਾਰ
ਪੁਰਾਣਾ ਸੰਦ ਰਹਿ ਜਾਂਦਾ।
ਪੂਰਾ ਸਿਰਾ ਗੱਲਬਾਤ ਆ।
ਪੂਰੀ ਗੱਲਬਾਤ ਨਾ।
ਮੋਟਰਸਾਈਕਲ ਪੂਰਾ ਓਕੇ ਦੀ ਰਿਪੋਰਟ ਆ ਬਾਈ।
ਸਾਊਂਡ ਵੀ ਬਾਈ ਪੂਰਾ ਸਾਰਾ
ਸਾਰੇ ਨਟ ਨੁੱਟ ਬਾਈ ਐ ਬਣਾਏ ਪਏ ਨੇ ਯਾਰ, ਸੁੱਚਾਂ
ਦਿਖਾਇਓ ਵੀਰੇ ਮਾੜਾ ਜਿਹਾ।
ਸਾਊਂਡ ਸੁਣਾਵਾਂ ਤੁਹਾਨੂੰ?
ਸਾਚਾਂ ਵੀ ਬਾਈ।
ਸਟਾਰਟ। ਓਕੇ ਆ ਬਾਈ,
ਓਕੇ ਆ ਬਾਈ,
ਹੁਣ ਕੰਨ ਲਾ ਕੇ ਸੁਣ ਲਓ, ਸਾਊਂਡ ਨਹੀਂ ਸੁਣੂਗਾ ਇੱਧਰ।
ਪੂਰਾ ਓਕੇ ਆ ਬਾਈ ਯਾਰ, ਪੂਰਾ ਸੋਹਣਾ ਯਾਰ ਕੰਮ।
ਕੰਨ ਆ ਗੱਡੀ
ਸਾਰਾ ਕੁਝ ਚੱਲਦਾ ਬਾਈ, ਓਕੇ ਦੀ
ਸਾਰਾ ਕੁਝ ਬਾਈ, ਲਾਈਟਾਂ ਲੁੱਟਾਂ ਜਿਵੇਂ ਬਾਈ
ਸਾਰਾ ਕੁਝ।
ਰਿਪੋਰਟ ਮੀਟਰ
ਸਾਰੀ ਗੱਲੇ ਗੱਲੇ ਆਪਸ਼ਨ ਚੱਲੂਗੀ। ਹਾਂਜੀ ਹਾਂ, ਐ ਨਹੀਂ ਕਿਸੇ ਚੀਜ਼ ਦਾ ਫਰਕ ਹੋਊਗਾ, ਕੱਲੀ ਕੱਲੀ ਚੀਜ਼ ਚੱਲ।
ਪੂਰਾ ਓਕੇ ਦੀ ਰਿਪੋਰਟ।
ਲੈ ਵੀ ਜਿਹੜੇ ਵੀਰ ਨੂੰ ਵੀਡੀਓ ਵਧੀਆ ਲੱਗ।
ਅੱਜ ਤਾਂ ਬਾਈ ਤੇਰੀ ਵੀਡੀਓ ਦੇਖਦੇ ਤੇ ਇਸ ਤਾਂ ਲੰਘੇ ਜਾਂਦੇ ਸੀ।
ਅੱਛਾ ਅੱਛਾ, ਹਾਂ
ਹੋਰ ਅਸੀਂ ਨਾ ਕਿਹਾ ਬਾਈ ਮੋਟਰਸਾਈਕਲ ਬੜਾ ਸੋਹਣਾ ਤਿਆਰ ਕਰਦਾ ਯਾਰ, ਅਸੀਂ ਖੜ ਰੁਕ ਗਏ ਬਾਈ,
ਹਾਂ,
ਤੇ ਬਾਈ ਫਿਰ ਅੱਜ ਅੱਖੀਂ ਦੇਖ ਲਿਆ ਬਾਈ ਨੂੰ ਵੀ ਹਾਂ ਯਾਰ ਵਧੀਆ ਪੂਰਾ ਯਾਰ, ਮਨ ਨੂੰ ਐਨ ਪੂਰਾ ਤਸੱਲੀ ਹੋ ਗਈ ਯਾਰ ਵੀ ਹਾਂ ਹੈ ਯਾਰ, ਉਵੇਂ ਹੀ ਆ ਵੀ ਆਪਾਂ ਨੇ ਐ ਨਹੀਂ ਕੋਈ ਵੀਡੀਓ
ਅੱਖੀ ਦੇਖ ਲਿਆ ਕਿਵੇਂ ਯਾਰ ਵੀਡੀਓ 'ਚ ਦੇਖਦਾ ਤੇਰਾ ਮੋਟਰਸਾਈਕਲ ਉਵੇਂ ਦੇ ਹੁਣ ਦੇਖਿਆ ਬਾਈ, ਉਵੇਂ ਹੀ ਦੇਖਿਆ ਬਾਈ, ਤਸੱਲੀ ਹੋ
ਤਸੱਲੀ ਹੋ ਗਈ ਮਨ ਨੂੰ।
ਤਸੱਲੀ ਬਾਈ
ਗਈ ਯਾਰ।
ਠੀਕ ਹੈ।
ਪੂਰੇ ਸਿਰਾ ਸਿਰਾ ਗੱਲਬਾਤ।
ਲੈ ਜਿਹੜੇ ਵੀਰ ਨੂੰ ਵਧੀਆ ਲੱਗਦੇ ਨਾ, ਵੀਡੀਓ ਸ਼ੇਅਰ ਜ਼ਰੂਰ ਕਰਿਓ ਬਈ, ਕਮੈਂਟ ਬਾਕਸ 'ਚ ਆਪਣਾ ਨੰਬਰ ਜ਼ਰੂਰ ਪਾਓ ਜਿਹਨੇ ਤਿਆਰ ਕਰਵਾਉਣਾ।
ਚਮਕ ਚਮਕਦਾ ਨਾ ਸਿੰਮੀ ਯਾਰ ਇੱਕ ਨੰਬਰ।